ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ- ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਅ, ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਅ, ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਆ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ?
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ- ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਅ, ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਅ, ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਆ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ?
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ- ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਅ, ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਅ, ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ?
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ- ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਅ, ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਅ, ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ?
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ- ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਅ, ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਅ, ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਤੇ ਫਿਰ
ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ
ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ- ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਅ, ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਅ, ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ- ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਅ, ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਅ, ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ- ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਅ, ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਅ, ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ, ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ, ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ, ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ, ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ, ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ?
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ?
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ?
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ- ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਅ, ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਅ, ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਹਾਂਜੀ, ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ?
ਤੇ ਫਿਰ ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ- ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਅ, ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਅ, ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ ਜਿੱਤ ਹੋਏਗੀ।
ਤੁਹਾਡੇ ਵੱਲੋਂ ਕਿੰਨਾ ਕੁ ਸਮਰਥਨ ਹੈਗਾ? ਤੁਸੀਂ ਪਹਿਲਾਂ ਲੁਧਿਆਣਾ ਜਿੱਤ ਚੁੱਕੇ ਹੋ ਤੇ ਹੁਣ ਵੈਸਟ ਦੀ ਵਾਰੀ ਹੈ।
ਮੈਂ ਤਾਂ ਜੀ ਕਾਂਗਰਸ ਦਾ ਪ੍ਰਧਾਨ ਹੈ, ਸੋ ਮੇਰਾ ਤਾਂ ਇਹ ਫਰਜ਼ ਹੈ ਕਿ ਹਰ ਵਿਅਕਤੀ ਜਿਹੜਾ ਕਾਂਗਰਸ ਦਾ ਟਿਕਟ ਲਵੇ, ਉਹ ਵਿਅਕਤੀ ਵੱਡੇ ਤੋਂ ਵੱਡੇ ਮਾਰਜਨ ਤੇ ਜਿੱਤੇ। ਸੋ ਇਹੀ ਉਮੀਦ ਹੈ ਕਿ ਭਾਰਤ ਭੂਸ਼ਣ ਆਸ਼ੂ ਜੀ ਵੱਡੇ ਤੋਂ ਵੱਡੇ ਫਰਕ ਨਾਲ ਜਿੱਤੇ। ਅਸੀਂ ਸਾਰੇ ਦਿਨ ਰਾਤ ਇੱਕ ਕਰਕੇ ਕੰਮ ਕਰਾਂਗੇ।
ਸਰ, ਹੁਣ ਤੁਸੀਂ ਬੈਠੇ ਸੀ, ਇਕੱਠੇ ਬੈਠੇ ਸੀ, ਕਿੱਦਾਂ ਦੀ ਰਣਨੀਤੀ ਤਿਆਰ ਕਰ ਰਹੇ ਹੋ?
ਕਾਂਗਰਸ ਦੀ ਗੁੱਟ
ਨਹੀਂ, ਰਣਨੀਤੀ ਤਾਂ ਨਹੀਂ, ਅੱਜ ਮਿਲਣ ਆਈ ਸੀ ਵਧਾਈ ਦੇਣ ਨੂੰ, ਪਰ ਆਸ਼ੂ ਜੀ ਹੈ ਨਹੀਂ ਸੀਗੇ।
ਤੇ ਫਿਰ
ਤੁਸੀਂ ਕੋਈ ਮੈਸੇਜ ਪਹਿਲਾਂ ਲੱਗਾ ਨਹੀਂ ਸੀਗਾ ਕਿ
ਨਹੀਂ ਲਾਇਆ ਸੀਗਾ ਜੀ, ਦਲਵੀ ਸਾਹਿਬ ਨੇ ਮੈਸੇਜ ਲਾਇਆ ਸੀ ਵੀ ਸਾਢੇ ਛੇ ਸੱਤ ਵਜੇ ਆਵਾਂਗੇ, ਉਹ ਪਰ ਰੁਝੇਵੇਂ ਹੋਣੇ ਆ, ਕੰਮ ਕੁਮ ਕਿਤੇ ਗਏ ਹੋਣੇ ਆ, ਇਸ ਕਰਕੇ ਉਹ ਮਿਲ ਨਹੀਂ ਪਾਏ।
ਤਾਂ ਕਾਂਗਰਸ ਦੀ ਗੁੱਟਬਾਜ਼ੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਨੇ ਕਿ ਕਾਂਗਰਸ ਜਿੰਨੀ ਮਰਜ਼ੀ ਮਜ਼ਬੂਤ ਹੋਵੇ, ਗੁੱਟਬਾਜ਼ੀ ਜਿਹੜੀ ਆ ਉਹਨੂੰ ਨੁਕਸਾਨ ਪਹੁੰਚਾਉਂਦੀ ਆ।
ਗੁੱਟਬਾਜੀ ਬੇ ਬਿਲਕੁਲ ਗੁੱਟਬਾਜੀ ਨਹੀਂ ਹੈ ਕਾਂਗਰਸ ਦੇ ਵਿੱਚ ਕਿਸੇ ਪ੍ਰਕਾਰ ਦੀ। ਅਸੀਂ ਡਟ ਕੇ ਲੜਾਈ ਲੜਾਂਗੇ ਆਉਣ ਵਾਲੇ ਸਮੇਂ 'ਚ। ਮੈਨੂੰ ਲੱਗਦਾ ਕਿ ਬਾਬਾ ਜੀ ਕਿਰਪਾ ਕਰਨਗੇ, ਅਸੀਂ ਵਧੀਆ ਵੱਡੇ ਮਾਰਜਨ ਦੇ ਨਾਲ ਇਹ ਸੀਟ ਜਿੱਤਾਂਗੇ।
ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਦੀ ਰਾਜਨੀਤੀ ਨੂੰ, ਲੁ- ਲੁਧਿਆਣਾ ਪੱਛਮੀ ਚੋਣਾਂ ਨੂੰ ਜਿਹੜਾ ਵਾ ਕਿਸ ਤਰ੍ਹਾਂ ਦੇਖਦੇ ਹੋ?
ਚੋਣਾਂ ਜੀ ਮੈਨੂੰ ਲੱਗਦਾ ਕਿ ਇਹ ਸਾਡੇ ਵਾਸਤੇ ਇੱਕ ਓਪਰਚੁਨਿਟੀ ਹੈ ਔਰ ਸਾਨੂੰ ਉਮੀਦ ਹੈ ਕਿ ਕਾਂਗਰਸ ਪਾਰਟੀ ਦੀ ਇਸ ਵਾਰੀ ਜਿਹੜੀ ਬਾਈ ਇਲੈਕਸ਼ਨ ਦੇ ਵਿੱਚ।